ਤੁਸੀਂ ਮਿੱਤਰੋ ਕਢਾਈ ਵਾਲੀਆਂ ਮਸ਼ੀਨਾਂ ਬਥੇਰੀਆਂ ਦੇਖੀਆਂ ਹੋਣਗੀਆਂ, ਪਰ ਜਿਹੜੀ ਤੁਹਾਨੂੰ ਆਹ ਮਸ਼ੀਨ ਦਿਖਾਉਣ ਜਾ ਰਿਹਾ ਨਾ ਮਿੱਤਰੋ, ਇਹ ਸਾਰਿਆਂ ਤੋਂ ਅਲੱਗ ਆ ਤੇ ਇੰਨੀ ਘੈਂਟ ਚੀਜ਼ ਆ ਯਾਰ। ਸਵਾ ਲੱਖ ਰੁਪਈਆ ਰੇਟ ਆ ਇਹਦਾ, ਸਵਾ ਲੱਖ ਦੀ ਮਸ਼ੀਨ ਆ। ਤੇ ਮੈਂ ਕਹਿੰਦਾ ਜਦੋਂ ਤੁਸੀਂ ਇਹਦਾ ਕੰਮ ਦੇਖ ਲਿਆ, ਤੁਸੀਂ ਕਹੋਗੇ ਯਾਰ ਸਵਾ ਲੱਖ ਰੁਪਈਆ ਥੋੜ੍ਹਾ, ਇੰਨਾ ਘੈਂਟ ਕੰਮ ਕਰਦੀ ਆ ਯਾਰ। ਮਸ਼ੀਨ ਕਾਹਦੀ ਆ, ਬੰਦਾ ਹੀ ਆ ਬਣਿਆ ਤਣਿਆ। ਆਹ ਦੇਖੋ ਭੈਣ ਉਹਨਾਂ ਨੇ ਚਿੱਪ ਲਾਈ ਹੋਈ ਆ ਇਹਦੇ ਵਿੱਚ, ਪੈਨ ਡਰਾਈਵ ਲਾਈ ਹੋਈ ਆ। ਪੈਨ ਡਰਾਈਵ ਦੇ ਵਿੱਚ ਜਿਹੜਾ ਡਿਜ਼ਾਈਨ ਪਾ ਦੋਗੇ, ਉਹ ਡਿਜ਼ਾਈਨ ਇਹਦੇ ਵਿੱਚ ਸ਼ੋਅ ਹੋ ਜਾਊਗਾ ਤੇ ਉਹੀ ਡਿਜ਼ਾਈਨ ਕੱਢ ਦੂਗੀ। ਮੈਂ ਕਹਿੰਦਾ ਜਿਹੜਾ ਫੋਟੋ ਦੇ ਵਿੱਚ ਡਿਜ਼ਾਈਨ ਆ, ਉਹ ਤੋਂ ਕਿਤੇ ਘੈਂਟ ਡਿਜ਼ਾਈਨ ਕੱਢਣਾ ਇਹਨੇ। ਆਹ ਦੇਖੋ ਇੱਧਰਲੇ ਪਾਸੇ, ਆਪਣੇ ਪੰਜਾਬੀਆਂ ਦੀ ਇੱਕ ਖਾਸੀਅਤ ਆ, ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਦਾ ਨਾਮ, ਵਾਹਿਗੁਰੂ ਦਾ ਨਾਮ ਜ਼ਰੂਰ ਲੈਂਦੇ ਆ ਬਾਈ। ਇਸੇ ਕਰਕੇ ਨਾ ਭੈਣ ਹੋਣਾਂ ਨੇ ਡਿਜ਼ਾਈਨ ਹੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਰੱਖਿਆ। ਤੇ ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇੱਧਰਲੇ ਪਾਸੇ ਪਹਿਲਾਂ ਇੱਕ ਓਂਕਾਰ ਬਣ ਗਿਆ। ਦੇਖੋ ਕਿੰਨੇ ਵਧੀਆ ਤੇ ਪਵਿੱਤਰ ਢੰਗ ਦੇ ਨਾਲ ਬਣ ਰਿਹਾ ਬਾਈ ਤੇ ਕਿੰਨਾ ਸੋਹਣਾ ਮਸ਼ੀਨ ਇਹ ਕੰਮ ਕਰ ਰਹੀ ਹੈ। ਮੈਂ ਵੀਡੀਓ ਥੋੜ੍ਹੀ ਜਿਹੀ ਤੇਜ਼ ਕੀਤੀ ਸੀਗੀ ਤੇ ਘੱਟੋ ਘੱਟ ਮੰਨ ਕੇ ਚਲੋ ਮਸ਼ੀਨ ਦੇ ਉੱਤੇ ਸ਼ੋਅ ਕਰ ਰਹੀ ਹੈ ਵੀਹਾਂ ਮਿੰਟਾਂ ਦੇ ਵਿੱਚ। ਆ ਦੇਖੋ ਸਤਾਰਾਂ ਮਿੰਟ, ਸੋਲਾਂ ਮਿੰਟ ਸ਼ੋਅ ਕਰ ਰਹੀ ਹੈ, ਸੋਲਾਂ ਮਿੰਟਾਂ ਦੇ ਵਿੱਚ ਵੀ ਇਹ ਹੋ ਜੂਗੀ ਯਾਰ। ਬਾਕੀ ਤੁਸੀਂ ਕੰਮ ਦੇਖੋ ਮਸ਼ੀਨ ਦਾ, ਕਿੰਨਾ ਸੋਹਣੇ ਢੰਗ ਨਾਲ ਕੰਮ ਕਰ ਰਹੀ ਹੈ ਮਸ਼ੀਨ। ਮੈਂ ਯਾਰ ਇਹਨੂੰ ਮਸ਼ੀਨ ਨਹੀਂ ਕਹਿੰਦਾ, ਇਹ ਬੰਦਾ ਹੀ ਹੈ ਇੱਕ ਹਿਸਾਬ ਦਾ। ਮੈਂ ਕਹਿੰਦਾ ਯਾਰ ਤਕਨੀਕਾਂ ਪਰੇ ਤੋਂ ਪਰੇ ਆਉਂਦੀਆਂ। ਊਸ਼ਾ ਕੰਪਨੀ ਦੀ ਮਸ਼ੀਨ ਆ, ਸਵਾ ਲੱਖ ਰੁਪਈਆ ਰੇਟ ਆ ਇਹਦਾ। ਤੇ ਭੈਣ ਉਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਸਤਿਗੁਰੂ ਬੁਟੀਕ ਦੇ ਨਾਮ ਤੇ, ਬਾਘੇ ਪੁਰਾਣੇ ਦੇ ਵਿੱਚ ਭੈਣ ਉਹਨਾਂ ਦਾ ਜਿਹੜਾ ਕੰਮ ਹੈ। ਮੈਂ ਕਹਿੰਦਾ ਯਾਰ ਇਹ ਇਕੱਲੀ ਦਿਖਾਉਣ ਲਈ ਵੀਡੀਓ ਨਹੀਂ ਪਾਈ ਮੈਂ ਤੁਹਾਨੂੰ ਵੀ ਇਹ ਮਸ਼ੀਨ ਕਿਵੇਂ ਕੰਮ ਕਰਦੀ ਆ। ਮੈਂ ਤੁਹਾਨੂੰ ਰੁਜ਼ਗਾਰ, ਭੈਣਾਂ ਨੂੰ ਰੁਜ਼ਗਾਰ ਦੇਣ ਵਾਸਤੇ ਹੀ ਵੀਡੀਓ ਪਾਈ ਹੈ। ਜੇ ਕਿਸੇ ਭੈਣ ਨੇ ਕੰਮ ਸਿੱਖਣਾ ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ, ਮੈਂ ਨੰਬਰ ਉੱਤੇ ਦਊਂਗਾ। ਤੇ ਬਾਕੀ ਤੁਸੀਂ ਘੈਂਟ ਗੱਲਬਾਤ ਆ ਯਾਰ, ਦੇਖੋ ਸਿਰੇ ਆ ਲੱਗੀ ਵੀ ਜਮਾਂ ਨਾ। ਦੇਖ ਸਕਦੇ ਹੋ ਤੁਸੀਂ ਸਤਿਨਾਮ ਵਾਹਿਗੁਰੂ ਕਿੰਨਾ ਸੋਹਣਾ ਲਿਖਿਆ ਜਾ ਰਿਹਾ ਤੇ ਕਿੰਨਾ ਮੰਨ ਕੇ ਚਲੋ ਤੇਜ਼ ਲਿਖਿਆ ਜਾ ਰਿਹਾ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਕਰ ਦਿੰਦੀ ਆ ਘੰਟਿਆਂ ਦਾ ਕੰਮ। ਮੈਂ ਕਹਿੰਦਾ ਮੈਂ ਨਹੀਂ ਕੋਈ ਇਹੋ ਜਿਹੀ ਮਸ਼ੀਨ ਦੇਖੀ ਹੋਣੀ ਜਿਹੜੀ ਯਾਰ ਇੰਨਾ ਸਫਾਈ ਦੇ ਨਾਲ ਕੰਮ ਕਰਦੀ ਆ। ਸਿਰਾ ਹੋਇਆ ਪਿਆ ਯਾਰ ਜਮਾਂ। ਮੈਂ ਤੁਹਾਨੂੰ ਐਂਡ ਤੇ ਬਣਿਆ ਵੀ ਦਿਖਾਊਂਗਾ ਵੀ ਕਿਹੜੀ ਚੀਜ਼ ਕਮਾਲ ਬਣੀ ਹੋਈ ਆ। ਸਿਰਾ ਗੱਲਬਾਤ ਆ ਬਾਈ। ਤੇ ਭੈਣ ਉਹਨਾਂ ਨੇ ਕੰਮ ਸ਼ੁਰੂ ਕੀਤਾ ਵਾ ਤੇ ਜਰੂਰ ਬਾਈ ਸਪੋਰਟ ਕਰਿਓ। ਭੈਣ ਉਹਨਾਂ ਨੇ ਰੁਪਈਏ ਲਾਤੇ ਆ ਕੇਰਾਂ, ਤਾਂ ਹੁਣ ਤੁਹਾਡੇ ਸਹਿਯੋਗ ਦੀ ਲੋੜ ਆ। ਚੀਜ਼ ਵੀ ਬਹੁਤ ਘੈਂਟ ਬਣੀ ਹੋਈ ਆ ਬਾਈ, ਸਿਰਾ ਗੱਲਬਾਤ ਆ। ਜਿਨ੍ਹਾਂ ਭੈਣਾਂ ਨੇ ਨਵਾਂ ਕੰਮ ਸਿੱਖਣਾ, ਉਹਨਾਂ ਵਾਸਤੇ ਬਹੁਤ ਵਧੀਆ ਮੌਕਾ ਵਾ। ਆ ਦੇਖੋ ਇਧਰਲੇ ਪਾਸੇ ਸਤਿਨਾਮ ਵਾਹਿਗੁਰੂ ਕਿੰਨਾ ਸੋਹਣਾ ਬਣ ਗਿਆ। ਤਕਰੀਬਨ ਪੰਦਰਾਂ ਸੋਲਾਂ ਮਿੰਟਾਂ ਦੇ ਵਿੱਚ ਇਹ ਚੀਜ਼ ਬਣ ਗਈ। ਸ਼ੇਅਰ ਕਰਿਓ, ਕਿੰਨੀ ਘੈਂਟ ਮਸ਼ੀਨ ਆ, ਉੱਤੇ ਨੰਬਰ ਚੱਲੀ ਜਾਂਦਾ। ਧੰਨਵਾਦ।